ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਬੀਬੀ, ਕੀ ਨਾਂ ਆਪਣਾ ਜੀ?
ਸੋਨੀਆ ਦੇਵੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਬੀਬੀ?
ਪਿੰਡ ਸਲੇਮਪੁਰੇ ਦੇ।
ਇਹ ਸਿੱਧਵਾਂ ਬੇਟ ਚ ਆ ਬੀਬੀ ਸਲੇਮਪੁਰਾ ਪਿੰਡ?
ਹਾਂਜੀ।
ਤੇ ਬੀਬੀ, ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਜੀ, ਕੀ ਕਹਿਣਾ ਚਾਹੋਗੇ, ਕੀ ਹੋਇਆ ਤੁਹਾਡੇ ਨਾਲ ਜੀ?
ਸਰ, ਘਰ ਬਾਰ ਮੇਰਾ ਹੈ, ਜਿੰਨਾ ਵੀ ਘਰ ਹੈਗਾ ਸਾਰਾ ਹੀ ਮੇਰਾ ਹੈ, ਸਾਰਾ ਵਿਹੜਾ ਮੇਰਾ ਹੈਗਾ।
ਬੀਬੀ, ਕਿੱਥੇ ਆ ਤੁਹਾਡਾ ਘਰ ਜੀ ਇਹ?
ਮੇਰਾ ਜੀ ਸਲੇਮਪੁਰੇ।
ਸਿੱਧਵਾਂ ਬੇਟ ਦੇ ਵਿੱਚ ਜਿਹੜਾ ਸਲੇਮਪੁਰਾ ਟਿੱਬਾ ਵੱਜਦਾ ਜੀ ਜਿਹੜਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਉੱਥੇ ਆ ਤੁਹਾਡਾ ਮਕਾਨ?
ਹਾਂਜੀ।
ਕਿੰਨੀ ਜਗ੍ਹਾ ਬੀਬੀ ਤੁਹਾਡੇ ਕੋਲੇ?
ਮੇਰੇ ਕੋਲ ਹੈਗੀ 10 ਮਰਲੇ।
ਅੱਛਾ ਜੀ, ਫੇਰ ਜੀ?
ਫਿਰ ਸਰ, ਜਿਹੜੇ ਸਾਡੇ ਜਵਾਕ ਨੇ, ਇਹ ਥਾਂ ਸਾਰੀ ਮੇਰੀ ਹੈ। ਸਾਡੇ ਜਿਹੜੇ ਜਵਾਕ ਨੇ ਕਰਸ਼ੈਦਪੁਰੇ ਰਹਿੰਦੇ ਸੀ ਤੇ ਉੱਥੋਂ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ ਨੇ ਤੇ ਮੈਂ ਆਖਿਆ ਵੀ ਮੈਂ ਚਲੋ ਆਪਦਾ ਥਾਂ ਵੇਚ ਕੇ ਆਪਦੀ ਕੁੜੀ ਕੋਲੇ ਚਲੀ ਜਾਵਾਂ।
ਨਹੀਂ ਬੀਬੀ, ਇੱਕ ਗੱਲ ਮੈਨੂੰ ਸਮਝ ਨਹੀਂ ਆਈ। ਤੁਸੀਂ ਕਹਿੰਦੇ ਹੋ ਇਹ ਜਿਹੜੀ ਸਲੇਮਪੁਰੇ ਦੇ ਵਿੱਚ ਜਗ੍ਹਾ ਤੇ ਬੱਚੇ ਤੁਹਾਡੇ ਖੁਰਸ਼ੈਦਪੁਰਾ ਰਹਿੰਦੇ ਆ ਜੀ।
ਹਾਂਜੀ।
ਇਹ ਕੀ ਚੱਕਰ ਜੀ? ਤੁਸੀਂ ਅਲੱਗ-ਅਲੱਗ ਰਹਿੰਦੇ ਹੋ ਬੀਬੀ?
ਹਾਂਜੀ ਜੀ, ਅਸੀਂ ਤਾਂ 35 ਸਾਲ ਤੋਂ ਸਰ ਅਲੱਗ ਹੀ ਹੈਗੇ ਆ।
ਅੱਛਾ, ਤੁਸੀਂ ਆਪਣੇ ਬੱਚਿਆਂ ਨਾਲੋਂ ਅਲੱਗ ਰਹਿੰਦੇ ਹੋ?
ਅਲੱਗ। ਸਾਡਾ ਰਾਸ਼ਨ ਕਾਰਡ ਵੀ ਇੱਧਰ ਦੇ ਨੇ, ਵੋਟਾਂ ਵੀ ਇੱਧਰ ਦੀਆਂ ਨੇ, ਬੱਚਿਆਂ ਦਾ ਸਾਰੇ ਪ੍ਰੂਫ ਉੱਧਰ ਦੇ ਨੇ।
ਜੀ।
ਨਾਲੇ ਬੱਚਿਆਂ ਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ, ਸਾਡੀਆਂ ਸਾਰਾ ਕੁਝ ਵੰਡਿਆ ਹੋਇਆ।
ਨਹੀਂ ਬੀਬੀ, ਬੱਚਿਆਂ ਨਾਲ ਤਾਲੁਕਾਤ ਕਾਹਤੋਂ ਨਹੀਂ ਹੈਗਾ ਜੀ? ਕੀ ਕਾਰਨ ਆ ਜੀ?
ਬਸ ਉਹ ਆਪਦੀ ਥਾਂ ਕਮਾਈ ਕਰਕੇ ਖਾਈ ਜਾਂਦੇ ਨੇ, ਅਸੀਂ ਆਪਦੇ ਘਰੇ ਬੈਠੇ ਆਂ।
ਅੱਛਾ ਜੀ, ਜਾਣੀ ਬੱਚੇ ਤੁਹਾਡੇ ਅਲੱਗ ਰਹਿੰਦੇ ਆ, ਤੁਸੀਂ ਜਿੱਥੇ ਰਹਿੰਦੇ ਹੋ ਉਹ ਤੁਹਾਡੇ ਨਾਂ ਹੀ ਆ ਫਿਰ ਜਗ੍ਹਾ, ਤੁਹਾਡੇ ਕੋਲ ਹੀ ਆ ਜੀ ਉਹ?
ਹਾਂਜੀ, ਉਹ ਸਾਰਾ ਵਿਹੜਾ ਮੇਰੇ ਨਾਂ ਹੀ ਹੈ।
ਕਿੰਨੇ ਟਾਈਮ ਤੋਂ ਬੀਬੀ ਰਹਿ ਰਹੇ ਹੋ ਉੱਥੇ?
ਅਸੀਂ ਹੋ ਗਏ ਨੇ 33-34 ਸਾਲ।
ਅੱਛਾ ਜੀ ਬੀਬੀ, ਫੇਰ ਕੀ ਹੋਇਆ ਬੀਬੀ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਮੈਂ ਕਿਹਾ ਵੀ ਮੈਂ ਬਿਮਾਰ ਵੀ ਰਹਿੰਦੀ ਆ, ਕੱਲੀ ਰਹਿੰਦੀ ਆ। ਮੈਂ ਆਖਿਆ ਚੱਲ ਮੈਂ ਇਹ ਥਾਂ ਵੇਚ ਕੇ ਮੈਂ ਆਪਦੀ ਕੁੜੀ ਕੋਲੇ ਚਲੀ ਜਾਵਾਂ।
ਜੀ ਬੀਬੀ।
ਮੇਰੀ ਕੁੜੀ ਹਰਿਆਣੇ ਰਹਿੰਦੀ ਹੈ।
ਅੱਛਾ ਜੀ।
ਮੈਂ ਥਾਂ ਵੀ ਵੇਚਤਾ।
ਜੀ।
ਸੌਦਾਬਾਜ਼ੀ ਵੀ ਹੋ ਗਿਆ ਮੇਰਾ।
ਜੀ।
ਤੇ ਕੁਛ ਮੈਂ ਪੈਸੇ ਕੁੜੀ ਨੂੰ ਫੜਾਤੇ ਸੀ।
ਜੀ।
ਕੁਛ ਮੈਂ ਆਪਦੇ ਟਰੰਕ 'ਚ ਰੱਖ ਦਿੱਤੇ ਨੇ ਘਰੇ।
ਕਿੰਨੇ 'ਚ ਸੌਦਾ ਹੋਇਆ ਸੀ ਬੀਬੀ ਤੁਹਾਡਾ ਜੀ?
ਸਾਡਾ 8 ਲੱਖ ਦਾ ਸੌਦਾ ਹੋਇਆ ਸੀ।
ਅੱਛਾ, ਕੁੜੀ ਨੂੰ ਕਿੰਨੇ ਦਿੱਤੇ? ਤੁਸੀਂ ਘਰੇ ਕਿੰਨੇ ਪੈਸੇ ਲੈ ਕੇ ਆਏ?
ਮੈਂ 3 ਲੱਖ ਰੱਖਿਆ ਸੀ ਘਰੇ।
ਅੱਛਾ, 3 ਲੱਖ ਰੁਪਏ ਘਰੇ ਰੱਖ ਕੇ 5 ਲੱਖ
ਮੈਂ ਕਿਹਾ ਸੀ ਵੀ ਮੈਂ ਨਾ ਆਪਦਾ ਖਾਤਾ ਖੁਲਾ ਕੇ ਤੇ ਮੈਂ ਆਪਦੇ ਕਾਪੀ 'ਚ ਪਵਾਵਾਂਗੀ ਪੈਸੇ।
ਜੀ, ਜੀ ਬੀਬੀ।
3 ਲੱਖ ਰੁਪਈਆ ਸੀ ਤੇ ਇੱਕ ਮੁੰਦਰੀ ਸੀ ਮੇਰੇ ਘਰ ਵਾਲੇ ਦੀ।
ਜੀ।
ਤੇ ਅੱਧੇ ਤੋਲੇ ਦੇ ਮੇਰੀਆਂ ਕੰਨਾਂ ਦੀਆਂ ਵਾਲੀਆਂ ਸੀ।
ਜੀ।
ਉਹ ਵੀ ਮੇਰੇ ਟਰੰਕ 'ਚ ਪਈਆਂ ਸੀ, ਜੰਦਰਾ ਲੱਗਾ ਹੋਇਆ ਸੀ।
ਜੀ।
ਤੇ ਮੈਂ 2-4 ਦਿਨਾਂ ਦਾ ਟਾਈਮ ਲਿਆ ਸੀ। ਕੁੜੀ ਜਿਹੜੀ, ਜਿਨ੍ਹਾਂ ਨੂੰ ਮੈਂ ਥਾਂ ਵੇਚਿਆ, ਮੈਨੂੰ ਮੈਂ ਕਿਹਾ 4-5 ਦਿਨ ਦਾ ਟਾਈਮ ਦੇ ਦਿਓ।
ਜੀ।
ਤੇ ਮੇਰੀ ਕੁੜੀ ਆਵੇਗੀ, ਪ੍ਰਾਹੁਣਾ ਆਵੇਗਾ ਤੇ ਅਸੀਂ ਸਮਾਨ ਚੱਕ ਕੇ ਅਸੀਂ ਲੈ ਜਾਵਾਂਗੇ।
ਜੀ।
ਤੇ ਤੁਹਾਨੂੰ ਅਸੀਂ ਕਬਜ਼ਾ ਦੇ ਦਾਂਗੇ।
ਜੀ।
ਕਹਿੰਦੇ ਠੀਕ ਹੈ ਜੀ। ਤੇ ਕੱਲ੍ਹ ਜਿਨ੍ਹਾਂ ਨੇ ਥਾਂ ਲਈ, ਉਹਨਾਂ ਕਿਹਾ ਵੀ ਸਾਨੂੰ ਚਾਬੀਆਂ ਦਿਓ, ਆਪਾਂ ਦਰਵਾਜ਼ੇ ਖੋਲ੍ਹਣੇ ਨੇ।
ਜੀ।
ਜਦੋਂ ਅਸੀਂ ਦਰਵਾਜ਼ੇ ਖੋਲ੍ਹੇ, ਤੇ ਸਾਡਾ ਪਰਿਵਾਰ ਬਾਹਰੋਂ ਖੇਤ ਵਿੱਚੋਂ ਕਰਸ਼ੈਦਪੁਰੇ ਚੋਂ ਆ ਗਿਆ।
ਜੀ। ਕੌਣ ਸੀ ਬੀਬੀ ਪਰਿਵਾਰ ਦੇ ਵਿੱਚ ਜਿਹੜੇ ਆਏ ਸੀ?
ਸਾਡਾ ਵੱਡਾ ਲੜਕਾ ਹੈਗਾ ਮਹਿੰਦਰ ਸਿੰਘ।
ਜੀ।
ਉਹਦਾ ਲੜਕਾ ਹੈ ਬੂਟਾ ਸਿੰਘ।
ਹਾਂਜੀ ਬੀਬੀ।
ਉਹ ਸਰ ਜਿਹੜੇ ਬੱਚੇ ਨੇ ਨਾ ਸਾਡੇ, ਉਹ ਮਤਰੇਏ ਨੇ, ਪਹਿਲੀ ਮਾਂ ਦੇ ਨੇ।
ਜੀ। ਅੱਛਾ ਬੀਬੀ।
ਬੱਚੇ, ਉਹਨਾਂ ਦੀ ਮਾਂ ਮਰ ਗਈ ਸੀ।
ਜੀ।
ਤੇ ਉਹ ਤੋਂ ਬਾਅਦ ਫਿਰ ਸਰਦਾਰ ਮੈਨੂੰ ਲਿਆਇਆ।
ਜੀ।
ਤੇ ਮੇਰੇ ਵਿੱਚੋਂ ਇੱਕ ਮੇਰੀ ਗੁੱਡੀ ਹੈ।
ਜੀ।
ਤੇ ਇੱਕ ਮੇਰਾ ਕਾਕਾ ਹੈ। ਮੇਰੇ ਵੀ ਪਹਿਲੇ ਵਿਆਹ ਦੇ ਬੱਚੇ ਨੇ ਦੋ, ਗੁੱਡੀ ਤੇ ਕਾਕਾ।
ਜੀ।
ਗੁੱਡੀ ਮੇਰੀ ਹਰਿਆਣੇ ਰਹਿੰਦੀ ਏ, ਵਿਆਹੀ ਹੋਈ ਏ, ਤੇ ਲੜਕਾ ਮੇਰਾ ਧਰਮਕੋਟ ਦੇ ਲਾਗੇ ਰਹਿੰਦਾ।
ਜੀ।
ਤੇ ਜਿਹੜੇ ਇਹ ਬੱਚੇ ਨੇ, ਇਹ ਪਹਿਲੀ ਮਾਂ ਦੇ ਨੇ।
ਜੀ।
ਹਾਂਜੀ।
ਨਹੀਂ ਬੀਬੀ, ਤੁਸੀਂ ਹੁਣ ਕਹਿੰਦੇ ਹੋ ਵੀ ਜਦੋਂ ਤੁਸੀਂ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਤੁਹਾਡੇ ਜਿਹੜੇ ਮਤਰੇਏ ਬੱਚੇ ਆ ਗਏ, ਜਦੋਂ ਤੁਹਾਡਾ ਉਹਨਾਂ ਨਾਲ ਵਰਤ ਵਰਤਾਓ ਹੈ ਨਹੀਂਗਾ, ਫਿਰ ਉਹ ਕੀ ਕਰਨ ਆ ਗਏ ਜੀ?
ਵੇਖੋ ਜੀ, ਉਹਨਾਂ ਤੇ ਮੇਰੇ ਨਾਲ ਧੱਕਾ ਕੀਤਾ ਹੈ, ਬਹੁਤ ਸਰੋ ਸਰ ਧੱਕਾ ਕੀਤਾ ਹੈ।
ਜੀ।
ਉਹਨਾਂ ਕਿਹਾ ਵੀ ਇਹਨੇ ਥਾਂ ਵੇਚ ਲਈ, ਸਾਨੂੰ ਰੁਪਈਆ ਦੇਵੇ।
ਜੀ।
ਤੇ ਤਾਂ ਉਹਨਾਂ ਮੇਰੇ ਗਲ ਗਲੋਚ ਪਏ ਨੇ, ਮੈਨੂੰ ਕੁੱਟ ਕੁਟਾਪਾ ਵੀ ਕੀਤਾ ਨੇ।
ਅੱਛਾ ਜੀ।
ਤੇ ਕੁੱਟ ਕੁਟਾਪਾ ਕਰਕੇ ਅੰਦਰ ਵੜ ਗਏ ਨੇ, ਉਹਨਾਂ ਜੰਦਰੇ ਵੱਢ ਦਿੱਤੇ।
ਜੀ।
ਉਹਨਾਂ ਮੇਰਾ ਸਾਰਾ ਸਮਾਨ ਕੱਢ ਲਿਆ ਜਿੰਨਾ ਹੈਗਾ ਸੀ।
ਅੱਛਾ, ਜਾਣੀ ਜਿਹੜੇ ਟਰੰਕ ਦੇ ਵਿੱਚ ਤੁਹਾਡੇ ਪੈਸੇ ਪਏ ਸੀ ਜਾਂ ਤੁਹਾਡੀ ਗਹਿਣੇ ਪਏ ਸੀਗੇ, ਉਹਦੇ ਜਿੰਦੇ ਵੱਢ ਕੇ ਜੀ ਉਹਨਾਂ ਨੇ ਸਮਾਨ ਕੱਢ ਲਿਆ ਉਹਦੇ ਜੇ ਕਿੰਨੇ ਪੈਸੇ?
ਸਾਰਾ ਕੱਢ ਲਿਆ, ਸਾਰਾ ਕੱਢ ਲਿਆ।
3 ਲੱਖ ਰੁਪਏ ਕਹਿੰਦੇ ਸੀ ਬੀਬੀ ਤੁਸੀਂ?
3 ਲੱਖ ਰੁਪਈਆ ਸੀ।
ਜੀ।
ਤੇ ਇੱਕ ਮੁੰਦਰੀ ਸੀ।
ਜੀ।
ਤੇ ਕੰਨਾਂ ਦੀਆਂ ਵਾਲੀਆਂ ਸੀ ਸੋਨੇ ਦੀਆਂ।
ਜੀ।
ਆਹ ਕੁਛ ਹੈਗਾ ਸੀ। ਬਾਕੀ ਮੇਰਾ ਜਿੰਨਾ ਡਾਕੂਮੈਂਟ ਹੈਗਾ ਸੀ, ਆਧਾਰ ਕਾਰਡ, ਵੋਟਰ ਕਾਰਡ, ਮੇਰਾ ਪੈਨ ਕਾਰਡ, ਮੇਰੇ ਘਰ ਵਾਲੇ ਦੇ ਜਿੰਨੇ ਪ੍ਰੂਫ ਸੀ, ਸਾਰੇ ਉਹਦੇ ਵਿੱਚ ਹੀ ਰੱਖੇ ਹੋਏ ਸੀ, ਤਾਲਾ ਲਗਾਇਆ ਹੋਇਆ ਸੀ ਮੋਟਾ।
ਜੀ। ਜੀ।
ਤੇ ਇਹਨਾਂ ਸਾਰਾ ਸਾਰਾ ਸਮਾਨ ਮੇਰਾ ਲੁੱਟ ਪੁੱਟ ਲਿਆ।
ਅੱਛਾ ਬੀਬੀ, ਤੁਸੀਂ ਫਿਰ ਜਦੋਂ ਤੁਹਾਡੇ ਨਾਲ ਇਹ ਧੱਕਾ ਹੋਇਆ ਜਾਂ ਕੁੱਟਮਾਰ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਆਂਢੀ ਰੌਲਾ ਨਹੀਂ ਪਾਇਆ? ਤੁਸੀਂ ਇਹ ਚੀਜ਼ ਨੂੰ ਬਰਦਾਸ਼ਤ ਕਿਵੇਂ ਕਰ ਲਿਆ ਜੀ? ਆਂਢੀ ਗੁਆਂਢੀ ਨਹੀਂ ਆਏ ਛੁਡਾਉਣ ਤੁਹਾਨੂੰ ਜੀ?
ਵੇਖੋ ਜੀ, ਸਾਡਾ ਜਿਹੜਾ ਗੁਆਂਢੀ ਹੈ ਨਾ, ਬੁੱਧ ਸਿੰਘ।
ਜੀ।
ਉਹ ਪਹਿਲੇ ਹੀ ਮੇਰੇ ਬਰਖਲਾਫ ਮੇਰੇ ਨਾਲ ਲੱਗਦਾ ਸੀ।
ਜੀ ਬੀਬੀ।
ਉਹ ਪਤਾ ਕਿਵੇਂ ਲੱਗਦਾ ਸੀ?
ਜੀ ਬੀਬੀ।
ਉਹਨੇ ਮੇਰੇ ਘਰੇ ਰੱਖੀਆਂ ਸੀ ਸ਼ਰਾਬ ਦੀਆਂ ਦੋ ਬਾਲਟੇ ਵੱਡੇ ਮੈਂ ਉਹਨੂੰ ਮਨ੍ਹਾ ਕੀਤਾ ਵੀ ਅਸੀਂ ਰਾਧਾ ਸੁਆਮੀ ਆ, ਸਾਡੇ ਘਰੇ ਇਹ ਬਦੀ ਵਾਲੀ ਚੀਜ਼ ਕਿਉਂ ਰੱਖੀ, ਵੀ ਕੱਲ੍ਹ ਨੂੰ ਪੁਲਿਸ ਨੂੰ ਪਤਾ ਲੱਗ ਗਿਆ, ਅਗਲੇ ਮੈਨੂੰ ਫੜ ਕੇ ਲੈ ਜਾਣਗੇ।
ਜਾਣੀ ਕਿ ਬੀਬੀ ਤੁਸੀਂ ਕਹਿੰਦੇ ਹੋ ਬਲੈਕ ਕਰਦਾ ਜੀ ਬੁੱਧ ਸਿੰਘ?
ਹਾਂਜੀ।
ਜੀ।
ਫੀਮ ਵੀ ਵੇਚਦਾ ਸੀ।
ਅੱਛਾ ਜੀ।
ਫੀਮ ਵੀ ਉਹਦੀ ਕਿੱਲੋ ਫੜੀਚੀ ਸੀ।
ਜੀ।
ਤੇ ਉਹ ਜਿਹੜਾ ਹੈ, ਉਹ ਕੱਢਦਾ ਸੀ ਆਪਦਾ ਗੁੱਸਾ ਵੀ ਮੈਂ ਬਲੈਕ ਦਾ ਕੰਮ ਕਰਨਾ।
ਜੀ। ਜੀ।
ਤੇ ਇਹਨਾਂ ਸਾਰੀ ਸਾਡੀ ਪਿੰਡ ਦੀ ਗਲੀ ਵਾਲੀ ਪੰਚਾਇਤ ਸੀ, ਉਹਨਾਂ ਲਿਖ ਕੇ ਦੇ ਦਿੱਤਾ ਵੀ ਅਸੀਂ ਇਹ ਕੰਮ ਹੋਣ ਹੀ ਨਹੀਂ ਦੇਣਾ।
ਜੀ।
ਵੀ ਬਲੈਕ ਦਾ ਕੰਮ ਹੋਣ ਨਹੀਂ ਦੇਣਾ।
ਜੀ ਬੀਬੀ।
ਉਹ ਗੁੱਸਾ ਇਹ ਮੇਰੇ ਤੇ ਕੱਢਦਾ ਸੀ। ਉਹਨੇ ਫਿਰ ਹੱਲਾਸ਼ੇਰੀ ਦਿੱਤੀ ਵੀ ਤੁਸੀਂ ਇਹਨੂੰ ਕੁੱਟੋ ਦੱਬ ਕੇ, ਇਹਦੇ ਹੱਡੀਆਂ ਚੂਰੋ ਚੂਰ ਕਰ ਦਿਓ।
ਨਹੀਂ ਬੀਬੀ, ਹੱਲਾਸ਼ੇਰੀ ਦੀ ਗੱਲ ਕਰ ਰਹੇ ਹੋ ਤੁਸੀਂ, ਫਿਰ ਕਿਹਦਾ ਮਤਲਬ ਕਿ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ ਤਾਂ ਤੁਹਾਡੇ ਵਿਹੜੇ ਦੇ ਵਿੱਚ ਸੀਗਾ ਜੀ ਫਿਰ ਬੁੱਧ ਸਿੰਘ ਨਾਲ ਸੀਗਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਨਾਲ ਸੀਗਾ ਜੀ ਤੁਹਾਡੇ ਪਰਿਵਾਰ ਦੇ?
ਹਾਂ, ਲਲਕਾਰਦਾ ਸੀ।
ਅੱਛਾ, ਤੁਹਾਡੇ ਨਾਲ, ਤੁਹਾਡੇ ਪਰਿਵਾਰ ਦੇ ਨਾਲ ਲਲਕਾਰੇ ਮਾਰਦਾ ਸੀਗਾ ਜੀ।
ਹਾਂਜੀ।
ਜਾਣੀ ਉਹ ਵਿੱਚ ਸੀਗਾ ਜੀ ਇਹ ਮਾਮਲੇ ਦੇ ਪੂਰੀ ਤਰ੍ਹਾਂ?
ਹਾਂਜੀ, ਪੂਰੀ ਤਰ੍ਹਾਂ। ਪੂਰਾ ਹੱਥ।
ਤੇ ਫਿਰ ਬੀਬੀ, ਇਹਦੇ ਸੰਬੰਧ ਦੇ ਵਿੱਚ ਤੁਸੀਂ ਕਾਗਜ਼ਾਂ ਪੱਤਰ ਤੁਹਾਡੇ ਕੋਲੇ ਹੋਣਗੇ ਸਾਰੇ, ਫਿਰ ਤੁਸੀਂ ਦਿਖਾਏ ਨਹੀਂ ਗੇ ਜੀ?
ਜਿੰਨੇ ਕਾਗਜ਼ ਪੱਤਰ ਨੇ ਨਾ, ਜ਼ਮੀਨ ਦੇ ਵੀ ਤੇ ਘਰ ਦੇ ਵੀ ਮੇਰੇ ਕੋਲ ਨੇ।
ਜੀ।
ਇਸ ਟਾਈਮ ਸਾਰਾ ਜਿੰਨੇ ਪੱਕੇ ਪ੍ਰੂਫ ਨੇ ਸਾਰੇ ਮੇਰੇ ਕੋਲ ਨੇ। ਮੈਂ ਮਾਲਕ ਹਾਂ, ਤੀਜਾ ਬੰਦਾ ਵਿੱਚ ਕੋਈ ਨਹੀਂ ਮਾਲਕ ਹੈ, ਇਕੱਲੀ ਮੈਂ ਮਾਲਕ ਹਾਂ। ਮੇਰੇ ਬੰਦੇ ਨੇ ਆਪਦਾ ਵੀ ਤਲੁਕਾਤ ਕੱਢ ਦਿੱਤਾ ਵੀ ਉਹਨੇ ਆਖਿਆ ਮੈਂ ਵੀ ਨਹੀਂ ਹੱਕਦਾਰ ਹੈਗਾ।
ਜੀ।
ਤੇ ਉਹਨੇ ਸਾਰਾ ਕੁਝ ਮੈਨੂੰ ਲਿਖ ਕੇ ਦਿੱਤਾ।
ਨਹੀਂ ਬੀਬੀ, ਤੁਹਾਡੇ ਨਾਲ ਜਦੋਂ ਕੁੱਟਮਾਰ ਹੋਈ, ਤੁਸੀਂ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਦਰਵਾਜ਼ੇ ਨੂੰ ਖੜਕਾਉਣਾ ਨਹੀਂ ਚਾਹਿਆ? ਪੁਲਿਸ ਨੇ ਧਿਆਨ 'ਚ ਨਹੀਂ ਲੈ ਕੇ ਆਂਦਾ ਮਾਮਲਾ ਜੀ?
ਨਹੀਂ ਸਰ, ਕੋਈ ਮੇਰੀ ਨਹੀਂ ਗੱਲ ਸੁਣੀ। ਮੈਂ ਤਾਂ 6 ਮਹੀਨੇ ਹੋ ਗਏ ਦਰਖਾਸਤਾਂ ਲਾ ਲਾ ਕੇ ਨਾ, ਤੇ ਇੱਥੇ ਬਹਿ ਬਹਿ ਕੇ ਦਰਵਾਜ਼ੇ ਮੂਹਰੇ। ਕੱਲ੍ਹ ਵੀ ਮੈਨੂੰ ਕਹਿੰਦਾ ਸੀ, "SHO ਮਾਤਾ ਬਹਿ ਜਾ, ਤੇਰੇ 5 ਵਜੇ ਨਿਟਾਰਾ ਕਰਾਂਗੇ।" ਕੱਲ੍ਹ ਮੈਂ ਨੇਰੇ ਪਏ ਇੱਥੇ ਆਈ ਹਾਂ ਇਹਨਾਂ ਦੇ ਘਰੇ।
ਜੀ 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 ਜੀ।
ਤੇ ਮੇਰੀ ਕੋਈ ਸੁਣਵਾਈ ਨਹੀਂ ਕਰਦਾ।
ਅੱਛਾ, ਕੋਈ ਸੁਣਵਾਈ ਨਹੀਂ ਹੋਈ ਜੀ?
ਨਹੀਂ ਮੇਰੀ ਸੁਣਵਾਈ ਕਰਦਾ।
SHO ਨੇ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ ਹੈਗੀ ਜੀ?
ਮੈਂ ਕਮਲਿਆਂ ਤਰ੍ਹਾਂ ਰੋਂਦੀ ਫਿਰਦੀ ਹਾਂ, ਮੇਰੇ ਪੱਲੇ ਕੱਖ
ਨਹੀਂ ਬੀਬੀ, ਜਦੋਂ ਤੁਹਾਡੇ ਨਾਲ ਇੰਨਾ ਧੱਕਾ ਹੋ ਗਿਆ, ਤੁਸੀਂ ਫਿਰ ਜਦੋਂ ਠੀਕ ਹੈ SHO ਸਾਹਿਬ ਨੇ ਨਹੀਂ ਸੁਣੀ, ਸੁਣਵਾਈ ਕੀਤੀ, ਤਾਂ ਤੁਸੀਂ ਮਾਣਯੋਗ SSP ਸਾਹਿਬ ਦੇ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਨਹੀਂ ਜੀ।
ਕਾਹਤੋਂ ਨਹੀਂ ਮਿਲੇ ਬੀਬੀ, ਕੀ ਕਾਰਨ ਜੀ?
ਮੇਰੇ ਨਾਲ ਕੋਈ ਤੁਰੇਗਾ ਤੇ ਫਿਰ ਮੈਂ ਜਾਵਾਂਗੀ।
ਅੱਛਾ, ਬਿਰਧ ਹੋਣ ਕਰਕੇ ਤੁਸੀਂ ਇਕੱਲੇ ਹੋ, ਪਰਿਵਾਰ ਜਾਂ ਆਂਢੀ ਗੁਆਂਢੀ ਜਿਹੜੇ ਆ ਉਹ ਤੁਹਾਨੂੰ ਚੰਗਾ ਨਹੀਂ ਸਮਝਦੇ
ਨਹੀਂ ਚੰਗਾ ਸਮਝਦੇ। ਵੇਖੋ ਜੀ, ਜਿਹੜੇ ਸਾਡੇ ਲੜਕੇ ਨੇ, ਮੇਰਾ ਬੰਦੇ ਦਾ ਪਰਿਵਾਰ ਹੈ, ਉਹ ਪਿਓ ਨੂੰ ਤੰਗ ਪਰੇਸ਼ਾਨ ਬੜਾ ਕਰਦੇ ਸੀ।
ਜੀ।
ਤੇ ਉਹ ਵੀ ਨਾ ਮਰਨ ਵਾਲਾ ਨਹੀਂ ਸੀ, ਇਹਨਾਂ ਦੀ ਤੰਗੀ ਨਾਲ ਮਰਿਆ।
ਜੀ, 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 ਜੀ।
ਇਹਨਾਂ ਤੇ ਕੇਸ ਵੀ ਚੱਲਦਾ, ਪਰਚੇ ਵੀ ਹੋਏ ਨੇ ਸਾਡੇ ਜਵਾਕਾਂ ਤੇ, ਮੁੰਡਿਆਂ ਤੇ, ਪੋਤਰਿਆਂ ਤੇ ਹੋਏ ਹੋਏ ਨੇ। ਉਹ ਵੀ ਮੇਰੇ ਕੋਲ ਪ੍ਰੂਫ ਹੈਗਾ।
ਉਹਨਾਂ ਦਾ ਨਾਂ ਕੀ ਆ ਬੀਬੀ ਬੱਚਿਆਂ ਦਾ ਜੀ, ਜਿਹਨਾਂ ਨਾਲ ਕੁੱਟਮਾਰ ਕੀਤੀ ਆ ਜਾਂ ਜਿਨ੍ਹਾਂ ਨੇ ਤੁਹਾਡੇ ਕੋਲੋਂ ਕੁੱਟਮਾਰ ਕਰਨ ਤੋਂ ਬਾਅਦ ਤੁਹਾਡੇ ਜਿਹੜੀ ਲੁੱਟ ਖਸੁੱਟ ਕੀਤੀ ਆ, ਪੈਸੇ ਲੈ ਗਏ, ਤੁਹਾਡੇ ਦੱਸਣ ਮੁਤਾਬਕ ਤੁਹਾਡੇ ਗਹਿਣੇ ਲੈ ਗਏ, ਉਹਨਾਂ ਦੇ ਨਾਮ ਕੀ ਆ ਜੀ? ਕੌਣ ਕੌਣ ਸੀਗੇ ਜੀ ਬੀਬੀ ਉਹ?
ਇੱਕ ਸਰ ਹੈਗਾ ਸੀ ਮਹਿੰਦਰ ਸਿੰਘ।
ਜੀ।
ਇੱਕ ਉਹਦੇ ਘਰ ਦੀ ਕਸ਼ਮੀਰ ਕੌਰ।
ਜੀ।
ਇੱਕ ਉਹਦਾ ਕਸ਼ਮੀਰ ਕੌਰ ਤੇ ਇੱਕ ਉਹਦਾ ਮਹਿੰਦਰ ਸਿੰਘ ਦਾ ਪੁੱਤਰ ਸੀ ਬੂਟਾ ਸਿੰਘ।
ਜੀ।
ਤੇ ਇੱਕ ਹੈਗੀ ਸੀ ਮਹਿੰਦਰ ਸਿੰਘ ਦੀ ਲੜਕੀ ਰਾਣੋ ਬਾਈ।
ਜੀ।
ਤੇ ਇੱਕ ਹੈਗਾ ਸੀ ਸੁੰਦਰ ਸਿੰਘ।
ਜੀ।
ਇੱਕ ਸੁੰਦਰ ਸਿੰਘ ਦੇ ਘਰ ਦੀ ਪਾਲ ਕੌਰ।
ਜੀ।
ਤੇ ਇੱਕ ਸੁੰਦਰ ਸਿੰਘ ਦਾ ਲੜਕਾ ਸੀ ਦੂਸਰਾ ਗੁਰਜੰਟ ਸਿੰਘ।
ਜੀ।
ਇੱਕ ਉਹਦੀ ਨੂੰਹ ਸੀ ਕੁਲਵੰਤ ਕੌਰ।
ਜੀ।
ਇਹ ਹੈਗੇ ਸੀ।
ਅੱਛਾ, ਜਾਣੀ ਅੱਛਾ, ਠੀਕ ਹੈ ਜੀ, ਠੀਕ ਹੈ।
ਇਹ ਨੌ ਬੰਦੇ ਸੀ।
ਜਦੋਂ ਤੁਹਾਡੇ ਕੁੱਟਮਾਰ ਕਰਨ ਆ, ਜਾਣੀ ਵੱਡੀ ਗਿਣਤੀ ਦੇ ਵਿੱਚ ਸੀਗੇ ਜੀ ਇਹ?
ਹਾਂਜੀ, ਵੱਡੀ ਗਿਣਤੀ 'ਚ।
ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬੀਬੀ ਫਿਰ?
ਅਸੀਂ ਕਹਿੰਦੇ ਸਾਨੂੰ ਇਨਸਾਫ, ਸਾਨੂੰ ਇਨਸਾਫ ਦਵਾਇਆ ਜਾਵੇ। ਮੈਂ ਬੜੀ ਦੁਖੀ, ਇਨਸਾਫ ਦਵਾਇਆ ਜਾਵੇ। ਮੇਰੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ। ਮੈਨੂੰ ਕੁੱਟ ਮਾਰ ਕੀਤੀ, ਮੇਰੇ ਇੱਧਰੋਂ ਵੀ ਸਰਕਾਰੀ ਹਸਪਤਾਲ ਵਿੱਚੋਂ ਵੀ ਪਰਚਾ ਬਣਿਆ ਪਿਆ।
ਅੱਛਾ ਬੀਬੀ, ਜਦੋਂ ਤੁਹਾਡੀ ਕੁੱਟਮਾਰ ਹੋਈ ਤਾਂ ਜਾਣੀ ਤੁਸੀਂ ਦਾਖਲ ਹੋ ਗਏ ਸੀਗੇ ਜੀ?
ਹਾਂਜੀ।
ਅੱਛਾ, ਐਮਐਲਆਰ ਕੱਟੀ ਹੋਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਨਹੀਂ ਆਇਆ ਜੀ?
ਨਹੀਂ ਜੀ। ਉਹ ਵੀ ਜਿਹੜਾ ਪਰਚਾ ਬਣਾਇਆ ਹੈ, ਉਹ ਵੀ ਇਹਨਾਂ ਕੋਲੇ, ਦੂਜੇ ਹੈਗਾ, ਗੁਰਸੇਵਕ ਕੋਲੇ 8 ਦਿਨ ਹੋ ਗਏ ਲਈ ਫਿਰਦਾ। ਮੈਂ ਰੋਜ਼ ਜਾਂਦੀ ਹਾਂ, ਹੱਥ ਜੋੜਨੀ ਹਾਂ, ਹੁਣ ਵੀ ਮੈਂ ਹੱਥ ਜੋੜੇ ਨੇ। ਮੈਂ ਕਿਹਾ, ਸਰ, ਮੇਰੀ ਗੱਲ ਸੁਣ। ਨਹੀਂ ਮੇਰੀ ਕੋਈ ਵੀ ਗੱਲ ਸੁਣਦਾ, ਮੈਂ ਬੜੀ ਦੁਖੀ।
ਜਦੋਂ ਬੀਬੀ ਗੁਰਸੇਵਕ ਨੇ ਤੁਹਾਡੀ ਕੋਈ ਗੱਲ ਨਹੀਂ ਸੁਣੀ, ਫਿਰ ਤੁਸੀਂ ਐਸਐਚਓ ਨੂੰ ਦੱਸਣਾ ਸੀਗਾ ਜੀ ਵੀ ਗੁਰਸੇਵਕ ਮੇਰੀ ਗੱਲ ਨਹੀਂ ਸੁਣਦਾ।
ਮੈਂ ਦੱਸਿਆ ਹੈ, ਮੈਂ ਕਿਹਾ, ਸਰ ਜੀ, ਮੇਰਾ ਕਰ ਦਿਓ ਫੈਸਲਾ ਮੇਰਾ, ਸਰ ਜੀ ਕਰ ਦਿਓ। ਲਾਰਿਆਂ 'ਚ ਹੀ ਰੱਖੀ ਖੜਾ, 6 ਮਹੀਨੇ ਹੋ ਗਏ ਨੇ। ਇੱਕ ਹੋਰ ਮੇਰੀ ਦਰਖਾਸਤ ਆਈ ਹੈ ਇੱਧਰੋਂ, ਐਸਡੀਐਮ ਤੋਂ ਆਈ ਹੈ, ਉਹ ਵੀ ਇਹਨਾਂ ਲੁਕੋ ਲਈ। ਹੁਣ ਫੇਰ ਆਈ ਹੈ, ਬਸ ਮੇਰੀ ਜਿੰਨੀਆਂ ਦਰਖਾਸਤਾਂ ਆਉਂਦੀਆਂ ਲੁਕੋ ਲਈ।
ਕੌਣ ਆ ਬੀਬੀ ਐਸਐਚਓ ਇੱਥੇ ਜੀ? ਮੌਜੂਦਾ ਐਸਐਚਓ ਕੌਣ ਨੇ ਇੱਥੇ?
ਹੀਰਾ ਸਿੰਘ ਹੈ ਜੀ।
ਅੱਛਾ, ਐਸਐਚਓ ਹੀਰਾ ਸਿੰਘ ਨੇ ਜਿਹੜੇ ਇੱਥੇ ਨੇ ਅੱਜ।
ਜਿਹੜੇ ਦੂਜੇ ਨੇ ਨਾ, ਦੂਜੇ ਥਾਣੇਦਾਰ ਹੋ ਗਿਆ ਜਾਂ ਛੋਟਾ ਹੋ ਗਿਆ।
ਜੀ। ਜੀ।
ਮੇਰੀਆਂ ਦਰਖਾਸਤਾਂ ਲੁਕੋ ਲੈਂਦੇ ਨੇ, ਮੈਨੂੰ ਦੱਸਦੇ ਹੀ ਨਹੀਂ। ਮੈਨੂੰ ਕਹਿੰਦੇ, ਕਮਲਿਆਂ ਤਰ੍ਹਾਂ ਤੁਰੀ ਫਿਰਦੀ ਮਾਈ, ਬੰਦਾ ਲੈ ਕੇ ਆਵਾਂ, ਕਿੱਥੋਂ ਬੰਦਾ ਲੈ ਕੇ ਆਵਾਂ?
ਜੀ, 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 ਬੀਬੀ।
ਜੇ ਮੈਂ ਕੱਲੀ ਹਾਂ ਤਾਂ ਕੱਲੀ ਨੇ ਹੀ ਆਉਣਾ।
ਜੀ। ਹਾਂਜੀ ਬੀਬੀ, ਹੋਰ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਕਬਜ਼ਾ ਮੇਰਾ ਹੈ।
ਜੀ।
ਘਰ ਮੇਰਾ ਹੈ।
ਜੀ।
ਜਦੋਂ ਮੈਂ ਜਾਂਦੀ ਹਾਂ, ਮੈਨੂੰ ਕੁੱਟ ਮਾਰ ਕਰਦੇ ਨੇ ਬਹੁਤ। ਮੇਰੀ ਆਖਰੀ ਇੱਕ ਹੀ ਹੈਗੀ, ਜੇ ਮੇਰੀ ਨਾ ਕਿਸੇ ਸੁਣੀ, ਐਸਐਸਪੀ ਨੇ ਨਾ ਸੁਣੀ ਜਾਂ ਕਿਸੇ ਨਾ ਸੁਣੀ, ਮੈਂ ਤੇਲ ਪਾ ਕੇ ਆਪਦੇ ਆਪ ਸੜ ਜਾਵਾਂਗੀ, ਉੱਥੇ ਹੀ ਸੜ ਜਾਵਾਂਗੀ। ਐਸਐਸਪੀ ਦੇ ਦਫ਼ਤਰ ਹੀ, ਉੱਥੇ ਹੀ ਮਰ ਜਾਵਾਂਗੀ ਮੈਂ, ਤੇਲ ਪਾ ਕੇ ਖੁਦਕੁਸ਼ੀ ਕਰ ਜਾਵਾਂਗੀ। ਇਹਦੇ ਸਿੱਧੇ ਪੁੱਠੇ ਦਾ ਨਹੀਂ ਪਤਾ
ਕੋਈ ਨਾ, ਕੋਈ ਨਾ। ਹੈਂ? ਬਸ ਚੱਕੋ, ਚੱਕੋ, ਚੱਕੋ ਬੀਬੀ, ਹਾਂ।
ਹੈਂ?
ਰੱਖ ਦਿਓ। ਲਿਆਓ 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 ਲਿਆਓ।
ਦਿੱਤਾ ਕਿੱਥੋਂ ਨਹੀਂ ਦੇ ਦਿੱਤਾ ਸਾਡੇ
ਬਣਾ ਕੋਈ ਗੱਲ ਨਹੀਂ। ਵੀਡੀਓ ਬਣਾਉਣ ਜੋਗੇ ਨਾ ਵੀਡੀਓ ਬਣਾਓ, ਕੋਈ ਗੱਲ ਨਹੀਂ।
ਬਣਾਈ ਜਾਓ ਸਾਰੀਆਂ ਵੀਡੀਓ।
ਮੈਂ ਦੂਜਾ ਫੋਨ ਚੱਕ ਲਿਆ, ਤੂੰ ਵੀਡੀਓ ਬਣਾ ਤੂੰ ਲਗਾਤਾਰ।
ਉਹ ਆਈ ਸੀ।
ਦੂਜਾ ਫੋਨ ਚੱਕ ਲਿਆ, ਦੂਜਾ ਫੋਨ ਆ
ਸਰਪੰਚ ਨੂੰ ਤੇ ਨਾਲੇ ਦੂਜੇ ਨੂੰ ਫੋਨ ਲਾਓ, ਆਓ ਇਹ ਗੱਲ ਕਰੋ ਸਾਰੇ।
ਤੁਸੀਂ ਚੁੱਪ ਕਰੋ, ਆਪ ਖੜੇ ਕਰੀਏ, ਆ ਜਾਓ।
ਕਦੀ ਬੁੱਧੂ ਨੂੰ ਦਰਖਾਸਤ ਪਾਈ, ਕਦੀ ਉਹਨੂੰ ਦਰਖਾਸਤ। ਕੱਲ ਜਦੋਂ ਖਾਣ ਬਣੇ ਨਾ, ਉਹ ਮੌਕੇ ਤੇ ਕੋਲ ਹੈਗੇ ਨੇ, ਗਵਾਹੀ ਦੇਣਗੇ ਸਾਡੇ
ਨਾ ਉਹ ਤੁਸੀਂ ਵੀ ਆ ਗੱਲ ਪੈਣੀ।
ਆਹੋ। ਉਹਨਾਂ ਨੂੰ ਤੁਸੀਂ ਕਰ ਗੱਡੀ ਤੇ ਬੰਦੇ ਲੈ ਕੇ ਆਓ ਤੁਸੀਂ।
ਬੋਲੋ ਬਣਾਈ।
ਕੋਨੀ ਲਾਵਾਂ ਦੋਨੋਂ ਹੀ ਫੋਨ।
ਇਹ ਥੋੜਾ ਜਿਹੜਾ ਆਵੇ ਉਹ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।
ਸਾਨੂੰ ਤਾਂ ਸਬੂਤ
ਅਸੀਂ ਥਾਂ ਦੇ ਮਾਲਕ ਹੀ, ਇਹ ਜੀਤ ਦੇ ਪੁੱਤਰ ਨਹੀਂ ਹੈਗੇ, ਜੰਮੇ ਨਹੀਂ ਜੀਤ ਨੇ।
ਕੱਲੀ ਨੂੰ ਬਣਾ ਕੇ ਦੇ।
ਕੱਲੀ ਨੂੰ ਬਣਾ ਕੇ ਦੇ ਕੇ ਤੂੰ ਕੋਬਾ ਸਾਰਾ ਸਾਂਭ ਤੇ ਆਪ ਕਰ ਲੈ।
ਪਰਚੇ ਕਰਾ ਕੇ ਕਹਿੰਦਾ ਸਰਕਾਰ
ਕੋਈ ਗੱਲ, ਪਰਚੇ ਬੰਦਿਆਂ ਦੇ ਹੁੰਦੇ ਨੇ, ਪਸ਼ੂਆਂ ਦੇ ਹੁੰਦੇ ਨੇ, ਸਾਡੇ ਪਰਚਿਆਂ ਦੇ ਹੁੰਦੇ ਨੇ। ਅਸੀਂ ਤਾਂ ਪਰਚੇ ਹੋਣ ਲੱਗੇ ਤੇ ਬਸ ਫਿਰ ਕੇ ਪਰਚੇ ਹੋ ਗਏ।
ਉਹ ਜਿੰਨੇ ਬੰਦੇ ਬੈਠੇ ਨੇ ਸਾਰਿਆਂ ਨੂੰ ਲਿਆਓ ਇੱਥੇ, ਜਿਹੜੇ ਤੁਹਾਡੇ ਸਬੂਤ ਹੈ ਸਾਰੇ।
ਆਵਣ ਦਿਓ ਇੱਥੇ।
ਧੀਆਂ ਪੁੱਤਰ ਸਬੂਤ ਕੋਈ ਨਹੀਂ ਹੈਗੇ ਤੇ ਬੁੱਢੀ ਨੂੰ ਸਬੂਤ ਕੱਲੀ ਨੂੰ ਦੇ ਦਿਓ, ਤੁਸੀਂ ਦੇ ਦਿਓ ਉਹਨੂੰ ਲਿਆ।
ਬੁੱਢੀ ਦਾ ਸਬੂਤ ਹੈਗਾ?
ਉਹ ਜਾਲੀ ਹੈਗਾ, ਜਾਲੀ ਜਾਲੀ ਸਬੂਤ
ਬੁੱਢੀ ਦਾ ਸਬੂਤ ਹੈਗਾ ਵੀ ਥਾਂ ਦੀ ਹੱਕਦਾਰ ਹੈਗੀ।
ਉਹਨਾਂ ਨੇ
ਜਾਲੀ 25,000 ਦੇ ਜਿੱਥੋਂ ਮਰਜ਼ੀ ਬਣਵਾ ਲੈ।
ਉਹਨਾਂ ਨੇ ਦੱਸਿਆ ਸੋ ਵੀ ਮੈਂ ਦੂਜਾ ਕੀਤਾ ਵੀ ਇਹਨੂੰ ਮੈਂ ਤੀਜੀ ਥਾਂ ਤੇ ਆਈ।
ਜਿਹੜਾ ਜਾਲੀ ਬਣਾਵਣ ਵਾਲਾ ਨਾਲੇ ਉਹ ਲਗਾ ਜਾਵੇ ਤੇ ਨਾਲੇ ਦੂਜੇ ਲਗੇ ਜਾਵਾਂਗੇ। ਜੇ ਅਸੀਂ ਜਾਵਾਂਗੇ ਨਾ ਤਾਂ ਅਸੀਂ ਕਈ ਘਰ ਗਾਹ ਤੇ ਜਾਵਾਂਗੇ, ਅਸੀਂ ਐਵੇਂ ਨਹੀਂ ਜਾਣਾ ਥਾਣੇ।
ਜਾਲੀ ਇਹ ਜਾਲੀ ਕਿਉਂ ਨਹੀਂ ਬਣਿਆ? ਅਖੇ ਉਹ ਵਾਰ ਵਾਰ ਇੱਕ ਗੱਲ ਕੀਤੀ ਜਾਂਦੀ, ਸਬੂਤ ਲਿਆਓ, ਸਬੂਤ ਲਿਆਓ, ਸਬੂਤ ਲਿਆਓ।
ਸਾਰੇ ਕਾਗਜ਼ ਸਾਡੇ ਕੋਲ ਸਬੂਤ ਕਰ।
ਹਾਂ, ਸਬੂਤ ਆ ਫਿਰ ਕਿਹਨੇ ਲਿਆਉਣਾ?
ਦੀਦੀ ਨੂੰ ਫੋਨ ਲਾ। ਉਹ ਦੂਜੇ ਉਹ ਨਹੀਂ ਜੀ ਵਾਲਾ ਨੰਬਰ ਲਾ।
ਆਪਾਂ ਦਾ ਜਿੰਦਰਾ ਜਿੰਦਰਾ ਹੀ ਵਰਤੇ ਦਾ ਕੰਦਰ ਲਾ ਕੇ ਇੱਥੇ ਕੀ ਕਰਾਂਗੇ?
ਹੁਣ ਤਾਂ ਤੂੰ ਸਬੂਤ ਦਿਖਾ ਸਾਨੂੰ।
ਗੱਲ ਕਰਦੀ ਕੋਈ ਉਹਨੂੰ ਵਿਚਾਰਾ
ਕਦੇ ਜਾਂਦੇ ਦੇ ਸਾਹਮਣੇ।
ਹੈਲੋ।
ਹਾਂ।
ਹਾਂਜੀ ਸਰ, ਮੈਂ ਸਤਿੰਦਰ ਕੌਰ ਬੋਲਦੀ ਹਾਂ ਜੀ।
ਕਿਆ ਆਂਦਾ ਆਵਾਂਗੇ
ਸਰ, ਮੈਂ ਇੱਕ ਮਕਾਨ ਖਰੀਦਿਆ ਆ ਤੇ ਉਹਦੇ 'ਚ ਨਾ ਉਹ ਗੁਆਂਢੀ ਹੈਗੇ ਆ ਸਾਨੂੰ, ਹੁਣ ਅਸੀਂ ਮੈਂ ਵੀਡੀਓ ਬਣਾ ਰਹੀ ਹਾਂ, ਮੇਰੀ ਬੇਟੀ ਮੇਰੇ ਨਾਲ ਆ, ਮੇਰੀ ਇੱਕ ਨੇਬਰ ਮੇਰੇ ਨਾਲ ਆ, ਮੇਰੇ ਫਰੈਂਡ ਨੇ।
ਪੰਮੀ ਦਾ ਨੰਬਰ ਕਿੱਥੇ ਹੈਗਾ? ਪੰਮੀ ਨੂੰ ਫੋਨ ਲਾ ਕਰਾਂ।
ਅਸੀਂ ਨਾ ਦਰਵਾਜ਼ਾ ਲੌਕ ਕਰਕੇ ਅੰਦਰ ਬੈਠੇ ਸੀ ਤੇ ਉਹ ਸਾਰਾ 8-10 ਜਾਣੇ ਸਾਨੂੰ ਮਾਰਨ ਪੈ ਰਹੇ ਆ ਤੇ ਅਸੀਂ ਹੁਣ ਦਰਵਾਜ਼ਾ ਬੰਦ ਕਰਕੇ ਅੰਦਰ ਕੱਢ ਕੇ ਮਾਰਿਆ।
ਗੁਰਦੇਵ ਨੂੰ ਆਨੀ, ਗੁਰਦੇਵ ਨੂੰ ਫੋਨ ਲੈ ਕੇ ਆ। ਗੁਰਦੇਵ ਨੂੰ ਫੋਨ ਲਾ ਤੇ ਮੇਰੀ ਗੱਲ ਕਰਾ।
ਮੇਰਾ ਨਾਮ ਸਤਿੰਦਰ ਕੌਰ ਹੈ ਜੀ।
ਪੰਮੀ ਨੂੰ ਫੋਨ ਲਾ, ਉਹਨਾਂ ਨੂੰ ਦੋਵੇਂ ਜਣੇ ਆਓ ਇੱਥੇ। ਗੁਰਦੀਪ ਨੂੰ ਫੋਨ ਲਾਣਾ, ਨਾਲੇ ਪੰਮੀ ਨੂੰ, ਦੂਜੀ ਇੰਦਰ ਨੂੰ ਫੋਨ ਲਾਉਣਾ, ਇੱਥੇ ਆਓ।
ਸਤਿੰਦਰ ਕੌਰ।
ਅਰੇ ਛੇ
ਜਣੀਆਂ ਖਣੀਆਂ ਦੇ ਹਿੱਸੇ 'ਚ ਖਾਤੇ 'ਚ ਪੈਸੇ ਪੈ ਗਏ ਤੇ ਜਿਹੜੀ ਜੀਤ ਦੀ ਧੀਆਂ ਨੇ ਉਹ ਲਾਣੀਆਂ ਹੋਈਆਂ।
ਸਰ, ਮੇਰਾ ਐਡਰੈਸ ਸਲੇਮਪੁਰ। ਹਾਂਜੀ, ਡਿਸਟ੍ਰਿਕਟ ਲੁਧਿਆਣਾ ਤੇ ਤਹਿਸੀਲ ਜਲੋਰ।
ਜਿਹੜੀ ਜੀਤ ਦੀ ਜੰਮੀਆਂ ਹੋਈਆਂ ਤਾਂ ਲੱਗਦੀ ਕੁਛ ਨਹੀਂ ਨਾ।
ਤੁਸੀਂ ਪਲੀਜ਼ ਇਸੇ ਦਾ ਮਤਲਬ ਨਾ ਥਾਣਾ ਸਿੱਧਵਾਂ ਦੇ ਕਿਸੇ ਨੂੰ ਭੇਜ ਦਿਓ।
ਜੀਤ ਇਹ ਦੇ ਗਿਆ ਸੀ ਵੀ ਮੇਰੇ ਮਰੇ ਤੋਂ ਬਾਅਦ ਤੂੰ ਟਰੂ ਚਕਾਵੀਂ, ਜਣਾ ਖਣਾ ਬੰਦਾ ਲਿਆ ਕੇ ਇੱਥੇ ਨੰਬਰਦਾਰ ਬਣਾਵੀਂ ਥਾਂ ਤੇ।
ਅਸੀਂ ਖੜੇ ਹਾਂ, ਥਾਣਾ ਸਿੱਧਵਾਂ ਬੇਟ ਪੈਂਦਾ ਹੈ। ਕਿਸੇ ਨੂੰ ਉੱਥੇ ਭੇਜੋ ਪਲੀਜ਼, ਸਾਡੇ ਸਾਡੇ ਭੇਜ ਦਿਓ, ਸਾਨੂੰ ਜਾਨੋਂ ਨੁਕਸਾਨ ਵੀ ਕਰ ਸਕਦੇ ਨੇ, ਮਾਰ ਕੁੱਟ ਵੀ ਸਕਦੇ।
ਜੀਤ ਇਹ ਗੱਲ ਲਿਖ ਦੇ ਗਿਆ ਸੀ। ਜੀਤ ਇਹ ਗੱਲ ਲਿਖ ਦੇ ਗਿਆ ਸੀ ਵੀ ਜਣਾ ਖਣਾ ਤੇ ਪ੍ਰਧਾਨ ਬਣੇਗਾ ਇੱਥੇ। ਪ੍ਰਧਾਨਗੀ ਨਹੀਂ ਇਹਦੇ ਚੱਲਣੀ। ਥਾਣੇ ਠੂਣੇ ਸਭ ਵੇਖੇ ਨੇ। ਮੈਂ ਤਾਂ ਕਿਹਾ ਮੈਨੂੰ ਲੈ ਚੱਲ, ਮੈਂ ਨਾਲ ਵੀਹਾਂ ਨੂੰ ਲੈ ਕੇ ਜਾਵਾਂਗੀ। ਮੈਂ ਤਾਂ ਪਹਿਲੀ ਮੈਂ ਸ਼ੂਗਰ ਦਾ ਮਰੀਜ਼ ਆ, ਮੈਂ ਨਾਲ ਹੀ ਲਈ ਜਾਣੇ ਸਾਰਿਆਂ ਨੂੰ। ਮੈਂ ਤਾਂ ਮਰਨਾ ਹੀ ਐਵੇਂ ਮਰਨਾ ਹੁਣ।
ਫਿਰ ਕੀ ਹੋ?
ਵੀਡੀਓ ਬਣੀ ਜਾਵੇ, ਜੋ ਮਰਜ਼ੀ ਹੋਏ, ਮੈਨੂੰ ਕੋਈ ਟੈਨਸ਼ਨ ਨਹੀਂ। ਉਹ ਲਿਆਂਦੀ ਵੀਡੀਓ ਵਾਸਤੇ ਵੀ ਵੀਡੀਓ ਤੂੰ ਬਣਾਈ ਰੱਖੀ ਗੇਟ 'ਚ ਖਲੋ ਤੇ।
ਤਾਂ ਤਾਂ ਲਿਆਂਦੀ ਉਹਨਾਂ ਨੇ ਨਾਲ।
ਉਹ ਤਾਂ ਨਾਲ ਲਿਆਂਦੀ ਵੀਡੀਓ ਬਣਾਉਣ ਵਾਸਤੇ।
ਤਾਂ ਤਾਂ ਰਾਤ ਦੀ ਵੀ ਹੁਣ ਬੜੀ ਏ ਵੀ ਮੈਨੂੰ ਵਾਹ ਵੀ ਮੈਨੂੰ ਮਾਰਦੇ ਨੇ ਖਰੇ।
ਆਹੋ, ਤੁਹਾਨੂੰ ਪਤਾ ਹੈ ਨਾ।
ਸਲੇਮਪੁਰ ਸਰ, ਸਲੇਮਪੁਰ।
ਉਹਨੂੰ ਸੱਦ ਲਓ ਇੱਥੇ।
ਹਾਂਜੀ ਸਰ, ਸਲੇਮਪੁਰ।
ਉਹਨੂੰ ਸੱਦ ਲਓ ਇੱਕ ਵਾਰੀ।
ਕਿਹਨੂੰ?
ਥਾਣਾ ਸਰ ਸਿੱਧਵਾਂ ਬੇਟ।
ਸੱਦ ਲਓ।
ਹਾਂਜੀ ਹਾਂਜੀ ਹਾਂਜੀ।
ਹੈਲੋ।
ਤੇ ਲਾਜ ਬਾਜੀ
ਯਾਰ ਕੋਈ
ਐਸਐਚਓ ਸਾਹਿਬ ਦੀ ਗੱਲ ਹੋਈ ਹੈ।
ਹਾਂ।
ਬਸ ਵਧੀਆ ਵਧੀਆ।
ਇਹ ਉਹਨੇ ਤਾਂ ਹੀ ਕਿਹਾ ਤਾਂ ਹੀ ਕੁੜੀ ਨੇ ਤੇਰਾ ਰੌਲਾ ਚੱਲਦਾ।
ਕੀ ਸਰ,
ਆ ਬੂਟੇ ਨੂੰ ਫੋਨ ਲਾਉਣੇ ਤੋਂ ਲੈ ਆਉਂਦੇ।
ਮੈਂ ਤੁਸੀਂ ਆ ਜਾਓ।
ਮੈਂ ਤਾਂ ਪਾਣੀ ਪਿਆ।
ਥਾਂ ਵੇਚਣੀ 8 ਲੱਖ।
ਇਹ ਤੇ ਉਹ ਦਿੱਤੀ ਕਿੱਥੇ ਐਵੇਂ ਤਾਂ ਟਾਬਰ ਆ ਗਏ। ਉਹ ਜ਼ਮੀਨ ਵਾਲੇ ਜਿਹੜੇ ਪੈਸੇ ਨਹੀਂ ਜਿਹੜੇ ਖਰੇ ਸਨ ਨਾ, ਉਹ ਪੰਗਾ ਪਾਉਂਦੇ ਨੇ ਵਿੱਚ ਵੀ ਤੂੰ ਕਬਜ਼ਾ ਕਰ ਲੈ, ਘਰ ਦਾ ਇੱਥੇ ਕਰ ਲੈ ਕਬਜ਼ਾ, ਤੈਨੂੰ ਨਹੀਂ ਪਤਾ
ਬਸ ਸਾਰੇ ਆਉਂਦੇ।
ਆਹ ਘਰਾਂ ਵਿੱਚ ਵੇਚੀ ਉਹਨੇ।
ਇਹ।
ਹੂੰ।
ਹੁੰਦੇ ਆਈ ਭੱਜੇ ਖੜੇ ਆ, ਇੱਕ ਘਰੇ ਰਹਿ ਕੋਈ।
ਨਹੀਂ, ਕੁਛ ਨਹੀਂ ਬੋਲਦੇ। ਮੈਂ ਕਿਹਾ ਮਾਤਾ ਗੜਬੜ ਹੋਣੀ ਆ, ਗੜਬੜ ਹੋਣੀ ਆ, ਇੱਕ ਦੂਜੇ ਦੀ ਕੁੜੀ ਤੇ ਛੱਡ ਦਾਂਗੇ।
ਉਹਦਾ ਖਾਣਾ ਖਰਾਬ ਹੋਇਆ ਪਿਆ, ਉਹਦੇ ਬੱਚੇ ਮਰੇ ਖੜੇ।
ਉਹਨੂੰ ਕੋਈ ਨਾ, ਮੈਂ ਕਰਦੇ ਹਾਂ ਮਾਤਾ, ਕਰਦੇ ਹਾਂ।
ਉਹ ਸੰਦੀ ਦਾ ਪੈਸੇ ਕੱਲ ਦੇ ਲੇਡੀ 8 ਆਈ ਹੈ, ਉਹਨਾਂ ਲੈ ਕੇ ਨਾਲ ਦੋ ਲੇਡੀ ਆਈਆਂ।
ਆ ਉਹਨਾਂ ਲਿਆਵੀਂ ਆ ਫੋਨ ਲਾਣਾ ਹੈ।
ਉਹ ਐ ਵੀਡੀਓ, ਮੈਂ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ।
ਬਣਾ ਲੈਣ ਦੇ ਵੀਡੀਓ।
ਹੁਣ ਲੇਡੀ ਦੇ ਮੰਗਣ ਆਇਆ ਉਹਨਾਂ ਨੇ ਕਿਹਾ ਆ ਲੇਡੀ।
ਨਹੀਂ ਘਰੇ ਨਹੀਂ ਆਪਾਂ ਇੱਥੇ
ਬੰਦੇ
ਆ ਲਿਆ ਵੀ ਮੋਬਾਈਲ ਰੱਖਣੀ ਆ, ਫੋਨ ਲਾਣਾ ਹੈ।
ਆਏ ਖੜੇ ਆ ਘਰੇ। ਕਨੀਆਂ ਦੇ ਫੋਨ ਲਾ। ਹਾਂ, ਸਾਰੀ ਆ ਪਰਜੀ ਵਾਲੇ।
ਆ ਬੁੱਧੂ ਕੋਲ ਨੰਬਰ ਹੈਗਾ, ਬੁੱਧੂ ਨੰਬਰ ਦੇਖ।
ਹੈ।
ਕਨੀ ਵਾਲੇ ਸਰਪੰਚ ਦਾ ਫੋਨ ਨੰਬਰ ਦੇ। ਬੂਟੇ ਨੂੰ ਫੋਨ ਲਾ, ਬੂਟੇ ਦਾ ਨੰਬਰ ਹੈਗਾ, ਬੂਟੇ ਨਾਲ ਅੰਕਲ ਨੂੰ ਫੋਨ ਲਾ ਕੇ ਅੰਕਲ ਇੱਥੇ ਆ। ਉਹ ਅੰਕਲ ਇੱਥੇ ਆ।
ਉਹ ਫੜਾ ਮੈਨੂੰ ਫੋਨ।
ਹੈਲੋ।
ਮੇਰੀ ਸੁਣ ਗੱਲ ਪਰਮਜੀਤ,
ਮੈਂ ਤੁਹਾਨੂੰ ਸਵੇਰੇ
ਇੱਥੇ ਆ, ਇੱਥੇ ਆਓ, ਨਹੀਂ ਆ ਸਕਦੇ ਤੁਸੀਂ ਲਾਇਆ ਨਹੀਂ ਠੀਕ ਨਾ। ਉਹ ਤੇ ਕੌਣ ਚੜ੍ਹ ਜਾ ਚਲਾ, ਤੁਸੀਂ ਅੱਜ ਨਾ ਰੌਲਾ ਪਾਇਆ ਤੇ ਫਿਰ ਵੇਖ ਲਓ ਤੁਸੀਂ।
ਘਰੇ ਖੜੇ ਹੋ, ਭੌਂਕਦੀ ਬੜੀ ਭੌਂਕਦੀ ਆ ਤੁਸੀਂ ਉੱਥੇ ਨੂੰ ਚੋਰਾਂ ਨੂੰ।
ਹਾਂ ਬੁੱਟੇ।
ਤੁਸੀਂ ਆਉਂਗੇ ਨਹੀਂ?
ਇੱਜ਼ਤਾਂ ਪਿੱਛੇ ਤੇ ਬੰਦਿਆ ਪਿਆ, ਪੈਲੀਆਂ ਪਿੱਛੇ ਬੰਦੇ।
ਕਿੱਥੇ ਜਾਂਦਾ ਚਲੇ ਦਾਣਾ ਟੱਟੀ ਫਿਰੇ ਤੂੰ ਬੜਾ ਟੱਟੀ ਫਿਰੇ। ਉਹ ਵੀ ਤੇਰੀ ਪਿਆ ਕੱਢਣਾ ਆ ਜੀਤ ਪੁੱਤਰਾ।
ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।